ਅੱਜ ਆ ਜੀ ਆਪਣੀ ਨਹਿਰ ਦੀ ਵਾਰੀ ਤੇ ਆਪਾਂ ਲਾਉਣ ਲੱਗੇ ਆਂ ਪਾਣੀ। ਤੇ ਠੰਡ ਬਹੁਤ ਹੈ, ਤੜਕੀ ਤੜਕੇ ਠੰਡਾ ਪਾਣੀ ਹੈ ਭਾਖੜਾ ਦਾ। ਹਾਂ, ਨਰਮੇ ਵਾਲਾ ਵਾਹਣ ਹੈ ਤੇ ਵੱਟਾਂ ਕਹਿੰਦਾ ਟੁੱਟ ਰਹੀਆਂ ਨੇ। ਵੱਟਾਂ ਟੁੱਟਦੀਆਂ ਹੈਂ? ਊਂ ਜਿੱਧਰੇ ਦੀ ਵੱਟ ਨਹੀਂ ਟੁੱਟਦੀ, ਤਵੀ ਵਾਲੀ ਬਾਹਲੀ ਟੁੱਟਦੀ ਹੈ ਨਾ। ਕਣਕ ਤਾਂ ਖੈਰ ਆਪਣੀ ਹੋ ਗਈ ਲਾਉਣ ਵਾਲੀ, ਹਨਾ? ਮੋਟਰ ਚੱਲੀ ਨਹੀਂ ਫਿਰ? ਕਿਉਂ? ਅੱਛਾ, ਖਾਲ ਟੁੱਟਦਾ ਹੈ। ਇਹਨਾਂ ਤੋਂ ਪਾਣੀ ਇੱਥੋਂ ਹੀ ਛੱਡਿਆ ਸੀ। ਫਿਰ ਆਪਾਂ ਨੱਕੇ ਊਂ ਹੀ ਕੱਢੀ ਗਏ, ਨੱਕੇ ਕੱਲ੍ਹ ਊਂ ਹੀ ਕੱਢੀ ਗਏ ਹੈਂ। ਇਹਦਾ ਬੇਕਾਰ ਆ ਯਾਰ ਵੱਟਾਂ ਹੀ, ਹਨਾ? ਇਹਦਾ ਬਸ ਕੇਰੀਆਂ ਸੋਹਣੀਆਂ ਸੋਹਣੀਆਂ ਜਿਹੀਆਂ ਲੱਗਦੀਆਂ, ਹਨਾ? ਉਹ ਵੀ ਢਲਕੀ ਵੀ ਆ ਪਰਲੀ। ਹਾਂ, ਆਰਾਮ ਦੇ ਤਾਂ ਇਹੀ ਨਹੀਂ, ਪਾਣੀ ਘੱਟ ਹੈ ਇਹਦਾ। ਪਾਣੀ ਘੱਟ ਕਰਕੇ ਨਾ। ਕਿੱਥੇ? ਉਹਦੇ 'ਚ?
ਲੈ ਵੀ ਹੁਣ ਆਪਾਂ ਤੁਹਾਨੂੰ ਦਿਖਾ ਦਿੰਦੇ ਦੂਜੀ ਕਣਕ। ਇਹਦੇ ਪਾਣੀ ਲਾ ਕੇ ਕਲੋਰੋ ਕਲਾਰੋ ਸਿੱਟੀ ਹੋਈ ਹੈ। ਧੱਬੇ ਜਿਹੇ ਤਾਂ ਵੈਸੇ ਖੌੜੇ ਜਿਹੇ ਤਾਂ ਇਹ 'ਚ ਵੀ ਕਿਤੇ ਕਿਤੇ ਜਿਹੇ ਪੈ ਗਏ। ਕੁੱਲ ਮਿਲਾ ਕੇ ਠੀਕ ਹੈ। ਮੇਰਾ ਕਹਿਣ ਦਾ ਮਤਲਬ ਤਾਂ ਇਹ ਹੈ ਵੀ 15-20 ਕਿਲੋ ਦਾ ਛਿੱਟਾ ਮਾਰਿਆ ਹੋਵੇ, ਮਣ ਬੀ ਪਾਇਆ ਹੋਵੇ, ਫੇਰ ਨਹੀਂ ਲੋੜ ਆਪਾਂ ਨੂੰ ਸਪਰੇਆਂ ਕਰਨ ਦੀ। ਹਾਂਜੀ, ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਜੀ, ਵੀਡੀਓ ਨੂੰ ਸਬਸਕ੍ਰਾਈਬ ਕਰ ਲਓ ਚੈਨਲ ਨੂੰ ਆਪਣੇ ਨੂੰ। ਆਪ ਸਭ ਦਾ ਧੰਨਵਾਦੀ ਹੋਵਾਂਗੇ। ਠੀਕ ਹੈ ਜੀ, ਸਾਡਾ ਤਾਂ ਕਹਿਣ ਦਾ ਭਾਵ ਇਹੀ ਹੈ ਵੀ ਇੱਕ ਦੂਜੇ ਨਾਲ ਦੁੱਖ ਸਾਂਝੇ ਹੋ ਜਾਂਦੇ। ਵੀਡੀਓ ਜ਼ਰੂਰ ਪਾਇਆ ਕਰੋ, ਕਿਹਨੇ ਕੀ ਕਰਤੱਵ ਕਰਿਆ, ਕਿਹਨੇ ਕੀ ਕਰਿਆ। ਰਲ ਮਿਲ ਕੇ ਆਪਾਂ ਆਪਦਾ ਖੇਤੀ ਵਧੀਆ ਸੌਖੀ ਕਰ ਸਕੀਏ। ਇੱਕ ਦੂਜੇ ਨੂੰ ਦੱਸਿਆ ਕਰੋ। ਧੰਨਵਾਦ ਜੀ ਸਾਰਿਆਂ ਦਾ ਵੀਡੀਓ ਦੇਖਣ ਲਈ। ਅੱਗੇ ਤੋਂ ਸ਼ੇਅਰ ਕਰਦੇ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨਵੇਂ ਤੋਂ ਨਵੇਂ।